ਅੱਜ ਉਹ ਕਿਹੜੇ ਕੀੜੇ ਜਿਹੜੇ ਸਾਡੇ 'ਚ ਵਾੜ ਦਿੱਤੇ ਅਗਲਿਆਂ ਨੇ, ਜਿਨ੍ਹਾਂ ਸਾਨੂੰ ਪੰਜ ਬਾਣੀਆਂ ਤੋਂ ਵੀ ਤੋੜਤਾ। ਆਖੋ ਵਾਹਿਗੁਰੂ। ਅਰਦਾਸ ਵੀ ਖੋਹ ਲਈ। ਅੱਗੇ ਜੰਗਲਾਂ 'ਚ ਰਹਿ ਕੇ ਪੱਤਾ ਪੱਤਾ ਵੈਰੀ ਸੀ, ਕਹਿੰਦੇ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ। ਅੱਜ ਕਹਿੰਦੇ ਨਹੀਂ ਨਹੀਂ, ਅੰਦਰ ਸਾਫ਼ ਚਾਹੀਦਾ, ਦਰਸ਼ਨ ਕਰਕੇ ਕੀ ਲੈਣਾ, ਕੀ ਲੈਣਾ ਸਰੋਵਰ 'ਚ ਚੁੱਭੀ ਲਾ ਕੇ। ਇਹ ਕੌਮਾਂ ਉਦੋਂ ਮਰਦੀਆਂ ਜਦੋਂ ਇਹਨਾਂ ਦੇ ਇਤਿਹਾਸ ਮਰ ਜਾਂਦੇ। ਆਖੋ ਸਤਨਾਮ। ਉਹਨਾਂ ਸਿੱਖਾਂ ਦੀ ਅਜਾਇਬ ਘਰ ਫੋਟੋ ਵੇਖਿਓ, ਜਿਹੜਾ ਬੰਦਾ ਕਹਿੰਦਾ ਸਰੋਵਰ ਪਾਣੀ, ਉਹਨੂੰ ਕਹਿ ਭਰਾਵਾ ਇੱਕ ਵਾਰੀ ਜਾ, ਉਸ ਸਿੱਖ ਦੀ ਕੁਰਬਾਨੀ ਵੇਖ ਜਿਹਨੇ ਵਰ੍ਹਦੀਆਂ ਗੋਲੀਆਂ ਬਲਦੀਆਂ ਅੱਗਾਂ ਦੇ ਵਿੱਚ ਜੋਤ ਜਗਾਈ ਤੇ ਸੀਨੇ 'ਚ ਗੋਲੀ ਵੱਜੀ ਤੇ ਇੱਧਰ ਦੀ ਲੰਘ ਗਈ, ਉਹਦੀ ਫੋਟੋ ਲੱਗੀ ਹੈ। ਗੁਰਧਾਮਾਂ ਗੁਰਦੁਆਰਿਆਂ ਦੀ ਅੱਜ ਜਿਹੜਾ ਦਿਨ ਮਨਾ ਰਹੀ ਕੌਮ, ਇੱਕ ਦੋ ਦਿਨ 21, 22, 23, ਉਹਨਾਂ ਭਾਈ ਲਛਮਣ ਸਿੰਘ ਹੋਣਾਂ ਨੂੰ, ਭਾਈ ਦਰਬਾਰਾ ਸਿੰਘ ਹੋਣਾਂ ਨੂੰ ਪੁੱਛ ਕੇ ਵੇਖੋ ਗੁਰਦੁਆਰਿਆਂ ਦੇ ਦਰਸ਼ਨ ਦਾ ਫਲ ਕੀ ਆ। ਜਿਨ੍ਹਾਂ ਬੈਠਿਆਂ ਨੂੰ ਸਰਦਾਰੀਆਂ ਮਿਲ ਗਈਆਂ, ਸਿਕਿਉਰਿਟੀਆਂ ਮਿਲ ਗਈਆਂ, ਪੈਸਾ, ਉਹਨਾਂ ਤਾਂ ਕਹਿਣਾ ਹੀ। ਆਖੋ ਸਤਨਾਮ। ਮੇਰੇ ਹਜ਼ੂਰ ਪਾਤਸ਼ਾਹ ਭਲੀ ਕਰ। ਦਾਤਾ ਜੀ ਨੇ ਨਾਮ ਦੀ ਮਹਿਮਾ ਦੱਸੀ ਤੇ ਨਿਤਨੇਮ ਨਾਲ ਜੋੜਿਆ ਤੇ ਨਾਲ ਕਹਿ ਵੀ ਦਿੱਤਾ, ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਗ੍ਰੰਥ ਪੜ੍ਹ ਲਾ ਗੱਡੇ ਲੱਦ ਕੇ, ਲੱਭ ਲੱਭ ਕੇ ਪੰਕਤੀਆਂ ਅਰਥ ਕਰਦੇ, ਪਰ ਜੇ ਤੇਰਾ ਸਾਈਂ ਨਾਲ ਪਿਆਰ ਨਹੀਂ। ਤੇ ਮਹਾਰਾਜ ਨੇ ਲੰਮਾ ਨਾਅਰਾ ਮਾਰਿਆ, ਉਹ ਸਾਰੇ ਮਾਰੀਏ, ਮਿਰਤਕ ਕਹੀਐ ਨਾਨਕਾ, ਮਿਰਤਕ ਕਹੀਐ ਨਾਨਕਾ। ਪੜ੍ਹੋ ਪੜ੍ਹੋ। ਜੇ ਪ੍ਰੀਤ ਨਹੀਂ ਭਗਵੰਤ, ਜੇ ਪ੍ਰੀਤ ਨਹੀਂ ਭਗਵੰਤ, ਮਿਰਤਕ ਕਹੀਐ ਨਾਨਕਾ, ਮਿਰਤਕ ਕਹੀਐ ਨਾਨਕਾ। ਮਹਾਰਾਜ ਕਹਿੰਦੇ ਮਰੇ ਹੋਏ ਬੰਦੇ ਉਹ, ਲਾਸ਼ਾਂ ਤੁਰੀਆਂ ਫਿਰਦੀਆਂ ਦੁਨੀਆ ਤੇ, ਜਿਨ੍ਹਾਂ ਇੰਨੀ ਵਿਦਿਆ ਪੜ੍ਹ ਲਈ, ਅਰਥ ਪੜ੍ਹ ਲਏ, ਪਰ ਪਿਆਰ ਨਹੀਂ ਰਹਿਣ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕਿਹੜਾ ਵਿਦਵਾਨ ਆ ਜੀ? ਕੋਈ ਬਰਾਬਰੀ ਕਰ ਸਕਦਾ ਮੇਰੇ ਮਹਿਬੂਬ ਦੀ, ਜਿਨ੍ਹਾਂ ਨੇ ਇੱਕ ਕਲਮ ਦੇ ਨਾਲ ਅੱਖਰ ਲਿਖ ਕੇ ਹਿੰਦੁਸਤਾਨ ਦੇ ਤਖਤ ਨੂੰ ਮੂਧਾ ਕਰਤਾ। ਉਹ ਖੁਦ ਲਿਖ ਰਹੇ ਹੈ, ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਨਾਹਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ, ਬਾਸ ਕੀਓ ਬਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ। ਸਾਚ ਕਹੋ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ। ਪ੍ਰੇਮ ਦੇ ਸੌਖੇ ਅਰਥ ਕੀ? ਪਰੇ ਮੈਂ, ਜਿੱਥੇ ਮੈਂ ਮਰ ਗਈ ਉਹਨੂੰ ਪ੍ਰੇਮ ਕਹਿੰਦੇ ਆ। ਇਹ ਮਰ ਜੇ ਤੇ ਕਿਰਪਾ ਹੋ ਜੇ। ਉਹਨਾਂ ਸਿੱਖਾਂ ਦੀ ਮਰੀ ਜਿਨ੍ਹਾਂ ਵੱਲ ਮੈਂ ਆਪ ਜੀ ਨੂੰ ਲੈ ਕੇ ਚੱਲਿਆ। ਬੜਾ ਪਿਆਰ ਮਹਾਰਾਜ ਦੀ ਬਾਣੀ ਚ ਨਾਮ ਨਾਲ ਜੁੜੋ, ਸ਼ਬਦ ਨਾਲ। ਸਾਚ ਨਾਮ ਆਧਾਰ ਮੇਰਾ ਜਿਨ, ਸਾਰੀਆਂ ਭੁੱਖਾਂ ਗਵਾਚਦੀਆਂ ਜਦੋਂ ਮੂਲ ਨਾਲ ਜੁੜ ਜਾਈਏ। ਬੜੀ ਸੋਹਣੀ, ਇੱਕ ਮਿੰਟ ਇਤਿਹਾਸ ਤੋਂ ਬਾਹਰ ਦਾਸਤਾਨ ਕਵਾਂ। ਕਿਸੇ ਸੱਜਣ ਨੇ, ਗਰੀਬੀ ਸੀ, 10,000 ਰੁਪਈਆ ਉਧਾਰਾ ਫੜ ਲਿਆ ਵਿਆਜ ਤੇ। ਹੁਣ ਗਰੀਬੀ ਇੰਨੀ ਹੈ, ਦਿਹਾੜੀ ਮਿਲਦੀ ਨਹੀਂ, ਘਰ ਦਾ ਖਰਚਾ ਚੱਲਦਾ ਨਹੀਂ, ਉਹ ਰਕਮ ਵੱਧਦੀ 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 ਲੱਖ ਰੁਪਈਆ ਬਣ ਗਿਆ। ਧਿਆਨ ਰੱਖਣਾ, ਤੁਸੀਂ kirtan ਸੁਣ ਕੇ ਹਟੇ ਜੇ ਤੇ ਗੁਰੂ ਘਰ ਆਏ ਜੇ। ਮੂਲ ਕੀ ਹੁੰਦਾ, ਸ਼ਬਦ ਕੀ ਹੈ? ਕਾਹਤੋਂ ਅੰਮ੍ਰਿਤ ਵੇਲੇ ਉੱਠਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ। ਮਹਾਰਾਜ ਸਾਹਿਬ ਕਹਿੰਦੇ, ਆਵੋ ਸਿੱਖ ਸਤਿਗੁਰ ਕੇ, ਗਾਵੋ ਸੱਚੀ ਬਾਣੀ, ਪਿਛਲ ਰਾਤ ਨਾ ਜਾਗਿਓ। ਕਈ ਕਹਿੰਦੇ ਅੰਮ੍ਰਿਤ ਵੇਲਾ ਹੀ ਨਹੀਂ ਹੈਗਾ, ਨਜ਼ਾਰੇ ਲਓ, ਆਖੋ ਵਾਹਿਗੁਰੂ। ਬਾਣੀ ਕਹਿੰਦੀ ਪਿਛਲ ਰਾਤ ਨਾ ਜਾਗਿਓ, ਜਿਹੜਾ ਪਿਛਲੀ ਰਾਤੇ ਨਹੀਂ ਉੱਠਦਾ। ਜੀਵੰਦੜੋ ਮੋਇਓਹੇ, ਕਹਿੰਦੇ ਜੀਂਦਾ ਹੀ ਮਰਿਆ। ਜਿਹਦੀ ਅੱਖ ਨਹੀਂ ਖੁੱਲਦੀ ਸਵੇਰੇ 4-3 ਵਜੇ ਨਾ, ਮੈਂ ਨਹੀਂ ਕਹਿੰਦਾ, ਮੇਰੇ ਬਾਪੂ ਨੇ ਕਹਿ ਦਿੱਤਾ ਹੈ, ਪਿਛਲ ਰਾਤ ਨਾ ਜਾਗਿਓ, ਜੀਵੰਦੜੋ ਮੋਇਓਹੇ, ਜੇ ਤਾਂ ਰੱਬ ਵਿਸਾਰਿਆ ਤਾਂ ਰੱਬ ਨਾ, ਤੇਰੇ ਨਾਲ ਨਹੀਂ ਕੋਈ ਫਰਕ ਪੈਣਾ, ਪਰ ਜੇ ਲੁੱਟਣਾ ਤੇ ਲੁੱਟ ਲਾ। ਸ਼ੇਖ ਸਾਦੀ ਕਹਿੰਦਾ, ਜੇ ਦਿਨ ਦੇ ਸਮੇਂ ਅਮੀਰ ਹੋਣਾ ਚਾਹਣਾ ਏ, ਰਾਤ ਦੇ ਪਹਿਲੇ ਪਹਿਰ ਉੱਠ ਕੇ ਰੱਬ ਦੇ ਘਰ ਦਾ ਮੰਗਤਾ ਬਣ ਜਾ, ਵੇਖੀਂ ਤੈਨੂੰ ਬਾਦਸ਼ਾਹੀਆਂ ਮਿਲਦੀਆਂ। ਉਹਦੀ ਰਕਮ ਬਣ ਗਈ ਲੱਖ ਰੁਪਈਆ। ਹੁਣ ਜਿਹਨੇ ਲੈਣਾ ਸੀ ਉਹਨੇ ਪੰਚਾਇਤ ਇਕੱਠੀ ਕਰ ਲਈ। ਪੰਚਾਇਤ ਵਿੱਚ ਜਿਹੜਾ ਮੇਨ ਸੀ ਜ਼ਿੰਮੇਵਾਰ ਬੰਦਾ, ਬੜਾ ਸੁਲਝਿਆ ਤੇ ਸਿਆਣਾ ਬੰਦਗੀ ਵਾਲਾ। ਉਹਨੇ ਜਦੋਂ ਸੱਦਿਆ ਚੌਂ ਬੰਦਿਆਂ 'ਚ ਕੀ ਵੇਖਿਆ ਵੀ ਪੈਰਾਂ 'ਚ ਜੋੜਾ ਨਹੀਂ, ਪਜਾਮਾ ਫਟਿਆ ਹੋਇਆ ਏ, ਝੱਗੇ ਦੇ ਵਿੱਚ ਮੋਰੀਆਂ ਨੇ, ਦਸਤਾਰ ਵੀ ਕੋਈ ਬਹੁਤੀ ਸੋਹਣੀ ਨਹੀਂ, ਹੱਥ ਕੰਬਦੇ ਪਏ ਨੇ। ਕਹਿੰਦਾ ਵੀ ਸੱਜਣਾ, ਤੂੰ ਇਹਦੀ ਪੈਸੇ ਨਹੀਂ ਦਿੱਤੇ। ਇਹ ਕਹਿੰਦਾ ਵਿਆਜ ਤੇ ਲਏ ਤੇ ਵੱਧ ਕੇ ਰਕਮ ਬੜੀ ਵੱਡੀ ਹੋ ਗਈ ਤੇ ਕਿਵੇਂ ਕਰਨਾ ਏ? ਕਹਿੰਦਾ ਜੀ ਹਾਲਾਤ ਘਰ ਦੇ ਇੰਨੇ ਕੁ ਮਾੜੇ ਸੀ, ਦੇਣੇ ਵਾਲੇ ਕਿਸੀ ਕੋ ਗਰੀਬੀ ਮਤ ਦੇਣਾ, ਦੇਣਾ ਗਰੀਬੀ ਮਗਰ ਬਦਨਸੀਬੀ ਮਤ ਦੇਣਾ। ਕਹਿੰਦਾ ਹਾਲਾਤ ਇੰਨੇ ਕੁ ਮਾੜੇ ਸੀ, ਮੈਂ ਦੇ ਨਹੀਂ ਸਕਿਆ, ਜੋ ਤੁਸੀਂ ਫੈਸਲਾ ਕਰ ਦੋ ਮਨਜ਼ੂਰ ਹੈ।
ਸਾਰੀ ਪੰਚਾਇਤ ਪੰਜ ਬੰਦਿਆਂ ਦੀ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ। ਉਹਨਾਂ ਨੇ ਫੈਸਲਾ ਕੀਤਾ ਵੀ ਹੁਣ ਸਜ਼ਾ ਕੀ ਦੇਣੀ ਹੈ ਤੇ ਅੱਗੇ ਮਰਿਆ ਪਿਆ, ਇਹਨੂੰ ਇਦਾਂ ਲਾ ਦਿਓ ਵੀ ਇੱਕ 500 ਰੁਪਈਆ ਤਾਰੀ ਜਾਵੇ ਮਹੀਨੇ ਦਾ। ਮਨਜ਼ੂਰ ਹੈ? ਕਹਿੰਦਾ ਜੀ ਮਨਜ਼ੂਰ ਹੈ। ਹੁਣ ਜਿਹਦੀ ਰਕਮ ਬਣੀ ਸੀ ਲੱਖ ਰੁਪਈਆ, ਉਹਨੂੰ ਵੀ ਉਹ ਸਿਆਣਾ ਬੰਦਾ ਕਹਿਣ ਲੱਗਾ, ਸੱਜਣਾ ਇੰਨੇ ਬੰਦੇ ਸੁਣਦੇ, ਚੱਲ ਤੂੰ ਤਕੜਾ ਏ ਘਰੋਂ, ਥੋੜਾ ਜਿਹਾ ਤੂੰ ਵੀ ਕੋਈ ਫਰਕ ਪਾ। ਬੋਲੋ ਸਤਨਾਮ ਸ੍ਰੀ। ਜਿੱਦਾਂ ਕਈ ਵਾਰੀ ਨਹੀਂ ਆਪਾਂ ਸਮਾਗਮ ਬੁੱਕ ਕਰਦੇ, ਕਈ ਸਿੰਘ ਫੋਨ ਲਾ ਕੇ ਕਹਿਣਗੇ ਥੋੜਾ ਜਿਹਾ ਫਰਕ ਪਾ ਲਓ, ਤੁਸੀਂ ਵੀ ਘਟਾ ਲਓ ਥੋੜਾ ਜਿਹਾ, ਆਖੋ ਸਤਨਾਮ। ਸੋ ਕਹਿਣ ਦਾ ਭਾਵ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਕਿਰਪਾ ਦਇਆ ਕਰਨ, ਰਹਿਮਤ ਕਰਨ। ਉਹ ਕਹਿੰਦੇ ਥੋੜਾ ਜਿਹਾ ਤੁਸੀਂ ਵੀ ਛੱਡ ਦਿਓ ਵੀ ਉਹ ਗਰੀਬ ਹੁਣ ਚੱਲ ਮੰਨ ਗਿਆ ਤੇ ਤੂੰ ਦੱਸ ਕੀ ਛੱਡਦਾ। ਕਹਿੰਦੇ ਲਾਓ ਹੁਕਮ। ਫੈਸਲਾ ਕਰਾਉਣ ਵਾਲਾ ਬੜਾ ਸੁਲਝਿਆ ਤੇ ਸਿਆਣਾ ਸੀ ਆਗੂ। ਉਹਨੇ ਵੇਖਿਆ ਵੀ ਦਿਹਾੜੀ ਤੇ ਅੱਗੇ ਨਹੀਂ ਲੱਗਦੀ ਤੇ ਇਹਨੇ ਮੋੜਨੇ ਕਿੱਥੋਂ, ਇਹਦਾ ਭਲਾ ਕਰੀਏ ਅੱਜ। ਨੇਕ ਸੋਚ ਜਿਹੜੀ ਹੈ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ। ਮਹਾਰਾਜ ਕਹਿੰਦੇ ਮੇਰੇ ਪੁੱਤ ਸ਼ਬਦ ਨਾਲ ਜੁੜਨ ਤੇ ਇਹਨਾਂ ਦੀ ਮੱਤ ਇੰਨੀ ਕੁ ਉੱਚੀ ਹੋ ਜੇ ਵੀ ਰਾਜੇ ਮਹਾਰਾਜੇ ਬਣ ਜਾਣ। ਅੱਜ ਨੀਵੇਂ ਹੋ ਗਏ। ਗੁਰੂ ਪਾਤਸ਼ਾਹ ਦਇਆ ਦ੍ਰਿਸ਼ਟੀ ਕਰਨ। ਉਹਨੇ ਕਿਹਾ ਥੋੜੇ ਜੇ ਤੂੰ ਛੱਡ, ਤੇ ਉਹ ਕਹਿੰਦਾ ਵੀ ਦੱਸੋ ਕੀ ਛੱਡਣਾ ਏ। ਕਹਿੰਦੇ ਚੱਲ ਤੂੰ ਕਰੋੜਪਤੀ ਬੰਦਾ, ਇੱਕ ਕੰਮ ਕਰ ਦੇ। ਉਹਨੇ ਹੁਣ ਮੰਨ ਲਿਆ ਵਾ, ਜਾਂ ਤੇ ਮੂਲ ਛੱਡ ਦੇ ਤੇ ਜਾਂ ਵਿਆਜ ਛੱਡ ਦੇ, ਇੱਕ ਚੀਜ਼ ਛੱਡ ਦੇ। ਹੁਣ ਵਿਆਜ ਬਣਿਆ ਏ 90,000 ਰੁਪਈਆ, ਮੂਲ ਕਿੰਨਾ ਸੀ? 10,000 ਦਿੱਤਾ ਤੇ ਵਾਧਾ ਪੈ ਗਿਆ ਨਾ। ਕਹਿੰਦਾ ਇੱਕ ਚੀਜ਼ ਛੱਡ ਦੇ, ਤੇ ਉਹ ਮੇਰੇ ਵਰਗਾ ਚਲਾਕ ਸੀ, ਉਹਨੇ ਸੋਚਿਆ ਵੀ 90,000 ਤੇ ਵਿਆਜ ਹੈ ਤੇ 10 ਮੂਲ ਹੈ, ਕਿਉਂ ਨਾ ਹੋਵੇ ਆਪਾਂ 90 ਨਹੀਂ ਛੱਡ ਸਕਦੇ, 10। ਵੇਖੋ ਇੱਕ ਸਮਝਾਉਣ ਲਈ ਹੈ ਇਹ ਵੀ ਗੁਰੂ ਦੇ ਨਾਮ 'ਚ ਕੀ ਆ। ਜੇ ਆਪਾਂ ਇਕੱਠੇ ਸਮਾਗਮ ਕਰਾਉਣੇ, ਆਪਣੀਆਂ ਧੀਆਂ ਆਪਣੇ ਬੱਚੇ ਉੱਥੇ ਜੁੜਦੇ ਆ, ਇਹਨਾਂ ਨੂੰ ਕੀ ਮੈਸੇਜ ਮਿਲਦਾ? ਬਹੁਤ ਪਿਆਰ ਮਿਲਦਾ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਉਹ ਕਹਿਣ ਲੱਗਾ ਚਲੋ ਜੀ ਚਾਰ ਬੰਦੇ ਸੁਣਦੇ ਆ, ਮੈਂ 10,000 ਮੂਲ ਛੱਡਿਆ। ਹੁਣ ਆਪਣੀ ਵੱਲੋਂ ਚਲਾਕ ਹੈ। ਉਹ ਕਹਿੰਦੇ ਫਿਰ ਇੱਥੇ ਲਿਖ ਕੇ ਦੇ ਦੇ ਕਾਗਜ਼ ਤੇ, ਮੁੱਕਰੀ ਨਾ। ਉਹਨੇ ਸਾਈਨ ਕਰ ਦਿੱਤੇ। ਉਹਨੂੰ ਕਹਿੰਦੇ ਜਾ ਤਿੱਤਰ ਹੋ ਜਾ, ਪੰਜੀ ਨਹੀਂ ਉਹ ਦੇਣੀ। ਗੱਜ ਕੇ ਆਖੋ ਸਤਨਾਮ। ਉਹ ਕਹਿੰਦਾ ਜੀ ਕਿਉਂ ਤੁਸੀਂ 500 ਲਾਇਆ? ਕਹਿੰਦਾ ਇੰਨੇ ਬੰਦੇ ਸੁਣਦੇ, ਇਨਸਾਫ ਇਹ ਕਹਿੰਦਾ ਏ ਵੀ ਤੇਰਾ ਵਿਆਜ ਕਿਹੜੀ ਚੀਜ਼ ਨੂੰ ਪਿਆ? ਮੂਲ ਨੂੰ। 10,000 ਤੋਂ ਬਣਿਆ ਨਾ, ਤੇ ਜਦੋਂ ਵਾਂਸ ਹੀ ਨਹੀਂ ਰਿਹਾ ਤੇ ਬਾਂਸਰੀ ਕਾਹਦੇ ਨਾਲ ਵੱਜੂਗੀ?
ਜਦੋਂ ਤੂੰ ਮੂਲ ਹੀ ਛੱਡ ਦਿੱਤਾ 10,000 ਤੇ 10 ਨੂੰ ਤਾਂ ਵਿਆਜ ਪੈ ਗਿਆ। ਤੂੰ ਸਾਈਨ ਕਰਕੇ ਦਿੱਤੇ ਵੀ ਮੈਂ 10,000 ਮੂਲ ਛੱਡਿਆ, ਦੂਜਾ ਨਹੀਂ ਛੱਡਣਾ, ਤੇ ਜਿੱਧਰ ਫਿਰ ਮੂਲ ਗਿਆ ਤੇ ਵਿਆਜ ਕਾਹਦਾ ਮਿਲਣਾ? ਆਖੋ ਸਤਨਾਮ। ਵੀ ਜਾ ਫਿਰ ਆਪਦੇ ਘਰ ਨੂੰ, ਚੀਕਾਂ ਮਾਰ ਉੱਠਿਆ। ਇਹਨੂੰ ਕਹਿੰਦੇ ਸਿਆਣੇ ਬੰਦਿਆਂ ਦਾ ਫੈਸਲਾ। ਇਨਸਾਫ ਵੀ ਕਰਾ ਦੇਣਾ ਤੇ ਗਰੀਬ ਨੂੰ ਡਿੱਗੇ ਨੂੰ ਉਠਾ ਦੇਣਾ। ਮੈਂ ਕਈ ਸਟੇਜਾਂ ਤੇ ਇਹ ਗੱਲ ਕਹਿਣਾ, ਗੁਰਮੁਖੋ, ਅੱਜ ਲੋੜ ਹੈ ਜਿੱਥੇ ਆਪਾਂ ਕਹਿੰਦੇ ਵੀ ਟਰਾਲਾ ਮੇਰੇ ਵੱਲੋਂ ਪੀਜੇ ਦਾ, ਗੁੱਸਾ ਨਾ ਕਰਿਓ, ਮੇਰੇ ਵੱਲੋਂ ਟਰਾਲਾ ਬਰਫੀ ਦਾ, ਮੇਰੇ ਵੱਲੋਂ ਟਰਾਲਾ ਠੰਡਿਆਂ ਦਾ, ਮੇਰੇ ਵੱਲੋਂ ਟਰਾਲਾ ਆਈਸਕ੍ਰੀਮ ਦਾ, ਥੋੜਾ ਜਿਹਾ ਚੇਂਜ ਕਰ ਲਈਏ ਜੇ ਚੰਗਾ ਲੱਗੇ। ਇਹਦੀ ਥਾਂ ਤੇ ਇਸ ਤਰ੍ਹਾਂ ਕਰ ਲਿਆ ਕਰੋ, ਜਿਨ੍ਹਾਂ ਨੂੰ ਰੱਬ ਨੇ ਮਾਇਆ ਦਿੱਤੀ ਵੀ ਟਰਾਲਾ ਬੱਜਰੀ ਦਾ ਮੇਰੇ ਵੱਲੋਂ, ਟਰਾਲਾ ਸਰੀਏ ਦਾ ਮੇਰੇ ਵੱਲੋਂ, ਟਰਾਲਾ ਸੀਮਿੰਟ ਦਾ ਮੇਰੇ ਵੱਲੋਂ। ਕਰਨਾ ਕੀ ਹੈ? ਆਪਣੇ ਲਾਗੇ ਲਾਗੇ ਵੇਖੋ, ਕਿਸੇ ਗਰੀਬ ਦੀ ਛੱਤ ਪੈਣ ਵਾਲੀ ਤੇ ਪਾ ਦਿਓ।